ਦੋਸਤੋ, JALWA NEWS 'ਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਸਾਰੇ ਪਿਆਰ ਸਾਡੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ JALWA NEWS ਦੀ ਕੋਸ਼ਿਸ਼ ਹੈ ਕਿ ਅਸੀਂ ਸਾਡੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਬਠਿੰਡਾ ਵਾਸੀਆਂ ਨੂੰ ਕਿਵੇਂ ਨਾ ਕਿਵੇਂ ਉਹਨਾਂ ਦੀ ਕੋਈ ਸਹੂਲਤ ਲਈ ਕੋਈ ਨਾ ਕੋਈ ਕੰਮ ਕਰੀਏ। ਤਾਂ ਅੱਜ ਸਾਡੀ ਟੀਮ ਪਹੁੰਚੀ ਹੈ ਅਰਸ਼ ਕਲੀਨਿਕ ਮੁਲਤਾਨੀ ਰੋਡ 'ਤੇ, ਜਿੱਥੋਂ ਦੇ ਡਾਕਟਰ ਸਾਹਿਬ ਡਾਕਟਰ ਅਰਸ਼ੀ ਸਾਡੇ ਨਾਲ ਜੁੜੇ ਨੇ, ਜੋ ਕਿ ਹੱਡੀਆਂ ਦੇ ਮਾਹਰ ਨੇ। ਦੇਖੋ, ਪਰਮਾਤਮਾ ਨੇ ਬਹੁਤ ਹੀ ਸੋਹਣਾ, ਅਣਮੁੱਲਾ, ਵਡਮੁੱਲਾ, ਜਿਹਦੀ ਕੋਈ ਕੀਮਤ ਨਹੀਂ, ਇਨਸਾਨ ਨੂੰ ਜਨਮ ਦਿੱਤਾ ਹੈ। ਅਤੇ ਸਾਡੇ ਸਰੀਰ ਵਿੱਚ ਪਤਾ ਨਹੀਂ ਕਿੰਨੀਆਂ ਨਾੜੀਆਂ, ਨਾਸ਼ ਮਾਸਪੇਸ਼ੀਆਂ ਕੰਮ ਕਰਦੀਆਂ ਨੇ, ਪਰ ਕੁਦਰਤ ਵੱਲੋਂ ਜੇਕਰ ਕੋਈ ਅੰਗ ਪੈਰ ਖਰਾਬ ਹੋ ਜੇ ਤਾਂ ਆਦਮੀ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ। ਤਾਂ ਅੱਜ ਗੱਲ ਕਰ ਰਹੇ ਹਾਂ ਜਿਹੜੇ ਸਾਡੇ ਭੈਣ ਭਰਾ ਕੋਈ ਪੋਲੀਓ ਦੇ ਸ਼ਿਕਾਰ ਹੈ ਜਾਂ ਕੋਈ ਅੰਗ ਹੈ, ਕਿਸੇ ਲੱਤ ਕੱਟੀ ਹੈ ਜਾਂ ਬਾਂਹ ਕੱਟੀ ਹੈ, ਤਾਂ ਅਰਸ਼ ਕਲੀਨਿਕ ਵੱਲੋਂ ਇੱਕ ਵੱਡਾ ਉਹਨਾਂ ਲਈ ਐਲਾਨ ਕੀਤਾ ਜਾ ਰਿਹਾ। ਤਾਂ ਡਾਕਟਰ ਸਾਹਿਬ ਨਾਲ ਗੱਲ ਕਰ ਰਹੇ ਹਾਂ, ਕੀ ਕਹਿਣਾ ਚਾਹੁੰਦੇ ਨੇ ਡਾਕਟਰ ਸਾਹਿਬ? ਸਤਿ ਸ਼੍ਰੀ ਅਕਾਲ।
ਮੇਰੇ ਸਾ ਸਤਿ ਸ਼੍ਰੀ ਅਕਾਲ ਜੀ, ਮੇਰੇ ਸਾਰੇ ਵੀਰਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਜੀ, ਅੱਜ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜਿਨ੍ਹਾਂ ਦੇ ਵੀ ਬੱਚੇ ਜਾਂ ਕੋਈ ਬਜ਼ੁਰਗ ਜਾਂ ਮਾਤਾ ਕੋਈ ਪਿਤਾ ਕਿਸੇ ਦੇ ਅੰਗਹੀਨ ਹਨ, ਠੀਕ ਹੈ, ਉਹਨਾਂ ਦਾ ਕੋਈ ਵੀ ਆਪਣੀਆਂ ਮਾਸਪੇਸ਼ੀਆਂ ਕਮਜ਼ੋਰ ਹਨ ਜਾਂ ਕੁਛ ਵੀ ਹੈ, ਉਹਨਾਂ ਦੇ ਮਣਕੇ ਹਿੱਲ ਜਾਂਦੇ ਹੈ ਅਤੇ ਕੋਈ ਗੋਡਿਆਂ 'ਚ ਦਿੱਕਤ ਹੈ, ਕੋਈ ਰੀੜ੍ਹ ਦੀ ਹੱਡੀ ਨੂੰ ਪ੍ਰੋਬਲਮ ਹੈ, ਕੋਈ ਮੋਢੇ ਜਾਂ ਸ਼ੋਲਡਰ ਨੂੰ ਪ੍ਰੋਬਲਮ ਹੈ, ਕਿਉਂਕਿ ਉਹ ਬਹੁਤ ਇੱਕ ਸਟਰਗਲ ਨਾਲ ਆਪਣੀ ਜ਼ਿੰਦਗੀ ਜੀ ਰਹੇ ਹੁੰਦੇ ਨੇ, ਅਤੇ ਉਹਨਾਂ ਵਾਸਤੇ ਅਸੀਂ ਓ ਪੀ ਡੀ ਬਿਲਕੁਲ ਫ੍ਰੀ ਕਰਦੇ ਹਾਂ, ਠੀਕ ਹੈ, ਅਤੇ ਜੋ ਵੀ ਉਹਨਾਂ ਦਾ ਖਰਚਾ ਕੋਈ ਮੈਡੀਸਨ ਦਾ ਜਾਂ ਕੋਈ ਇੰਜੈਕਸ਼ਨ ਦਾ, ਉਹ ਵੀ ਬਿਲਕੁਲ ਨਾ ਮਾਤਰ ਲਿੱਤਾ ਜਾਂਦਾ ਹੈ ਇੱਥੇ, ਅਤੇ ਅਸੀਂ ਗਰੰਟੀ ਇਲਾਜ ਕਰਦੇ ਹਾਂ। ਜੇ ਅਸੀਂ ਕਿਸ ਕੋਈ ਪੇਸ਼ੈਂਟ ਨਹੀਂ ਠੀਕ ਹੁੰਦਾ, ਅਸੀਂ ਉਹਨੂੰ ਹੱਥ ਨਹੀਂ ਪਾਉਂਦੇ ਅਤੇ ਉਹਦੇ ਅਸੀਂ ਪੈਸੇ ਬਿਲਕੁਲ ਨਹੀਂ ਖਰਾਬ ਕਰਾਉਂਦੇ। ਅਤੇ ਬਸ ਅਸੀਂ ਇਹੀ ਕਹਿੰਦੇ ਹਾਂ ਕਿ ਇਹ ਸੇਵਾ ਦਾ ਵੱਧ ਤੋਂ ਵੱਧ ਲਾਭ ਉਠਾਓ, ਸਾਡੇ ਕੋਲੇ ਸਾਡੇ ਤੋਂ ਸਲਾਹ ਲਓ, ਜਿਹਦੇ ਅਸੀਂ ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈ ਰਹੇ। ਟਰੀਟਮੈਂਟ ਕਰਵਾਉਣਾ ਨਾ ਕਰਵਾਉਣਾ, ਚਲੋ ਉਹ ਪੇਸ਼ੈਂਟ ਦੀ ਗੱਲਬਾਤ ਹੋ ਜਾਂਦੀ ਹੈ, ਪਰ ਅਸੀਂ ਤੁਹਾਡਾ ਸਾਰਾ ਟਰੀਟਮੈਂਟ, ਕੋਈ ਫਿਜ਼ੀਓਥੈਰੇਪੀ ਜਾਂ ਕੁਛ ਵੀ, ਅਸੀਂ ਤੁਹਾਨੂੰ ਫ੍ਰੀ 'ਚ ਕਰਾਂਗੇ। ਹਾਲਾਂਕਿ ਜੇ ਉਸ ਤੋਂ ਬਾਅਦ ਕੋਈ ਮੈਡੀਸਨ ਵਗੈਰਾ ਆਪਾਂ ਦਿੰਦੇ ਹਾਂ ਜਾਂ ਕੋਈ ਇੰਜੈਕਸ਼ਨ ਹੈ, ਜਿਹੜੇ ਰੇਟ 'ਤੇ ਆਪਾਂ ਨੂੰ ਆਉਂਦੀ ਹੈ, ਉਹੀ ਰੇਟ 'ਤੇ ਅਸੀਂ ਅੱਗੇ ਪੇਸ਼ੈਂਟ ਨੂੰ ਦੇਣ ਦੀ ਕੋਸ਼ਿਸ਼ ਕਰਾਂਗੇ।
ਡਾਕਟਰ ਸਾਹਿਬ, ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਬਿਨਾਂ ਓ ਪੀ ਡੀ ਤੋਂ ਅਸੀਂ ਫੀਸ ਤੋਂ ਕੰਮ ਕਰਾਂਗੇ, ਪਰ ਅੱਜ ਦੇ ਟਾਈਮ 'ਚ ਅਸੀਂ ਦੇਖਿਆ ਕਿਸੇ ਵੀ ਡਾਕਟਰ ਨੂੰ ਮਿਲਣ ਜਾ ਵੜੀਏ, ਡਾਕਟਰ ਤਾਂ ਬਾਅਦ 'ਚ ਮਿਲਦਾ, ਦੋ ਚਾਰ ਸੌ ਰੁਪਏ ਪਹਿਲਾਂ ਪਰਚੀ ਕੱਟਦੇ ਆ ਉਹ।
ਬਿਲਕੁਲ ਜੀ। ਹਾਂਜੀ। ਹਾਂਜੀ।
ਤਾਂ ਤੁਸੀਂ ਇਹ ਕਿਉਂ ਕਰ ਰਹੇ ਹੋ ਕਿ ਜੋ ਸਮਾਜ ਸੇਵਾ ਦੇ ਜਿਹੜੇ ਇਸ ਲਾਈਨ 'ਚ?
ਪਤਾ ਕੀ ਹੈ ਜੀ, ਡਾਕਟਰ ਅਸੀਂ ਦੋ ਚਾਰ ਸੌ ਦੇ ਪਰਚੀ ਕੱਟਣ ਨੂੰ ਅਸੀਂ ਵੀ ਕੱਟ ਸਕਦੇ ਹਾਂ, ਪਰ ਇਹਦੇ ਕਰਕੇ ਜੋ ਗਰੀਬ ਬੰਦਾ ਹੈ, ਉਹ ਆਪਦਾ ਇਲਾਜ ਨਹੀਂ ਕਰਵਾਉਣ ਕਰਵਾ ਸਕਦਾ, ਠੀਕ ਹੈ। ਅਸੀਂ ਤਾਂ ਕਰਕੇ ਘੱਟ ਤੋਂ ਘੱਟ ਪੈਸਿਆਂ ਦੇ ਵਿੱਚ ਬਿਨਾਂ ਓਪੀਡੀ ਫੀਸ ਤੋਂ ਉਹਨਾਂ ਦਾ ਟ੍ਰੀਟਮੈਂਟ ਸ਼ੁਰੂ ਕੀਤਾ ਇੱਥੇ। ਜਿੰਨਾ ਵੀ ਹੋ ਸਕਦਾ ਹੈ, ਜਿਵੇਂ ਮਣਕੇ ਠੀਕ ਕਰਨਾ, ਕੋਈ ਪਲਸਤਰ, ਕੋਈ ਮੈਡੀਸਨ ਵਗੈਰਾ ਦੇਣਾ, ਅਸੀਂ ਨਾ ਮਾਤਰ ਪੈਸਿਆਂ 'ਚ ਉਹਨਾਂ ਦਾ ਬਿਲਕੁਲ ਠੀਕ ਕਰਾਂਗੇ।
ਡਾਕਟਰ ਸਾਹਿਬ, ਤੁਹਾਨੂੰ ਮਿਲਣਾ ਹੋਵੇ, ਤੁਹਾਡਾ ਫੋਨ ਨੰਬਰ, ਐਡਰੈਸ?
ਹਾਂਜੀ, ਮੇਰਾ ਐਡਰੈਸ ਹੈਗਾ ਮੁਲਤਾਨੀਆ road, main Multania road, near D D Mittal tower, Arsh clinic. ਮੇਰਾ ਫੋਨ ਨੰਬਰ ਹੈ seven six two zero four nine triple zero one।
ਇੱਕ ਵਾਰੀ ਫੋਨ ਨੰਬਰ ਹੋਰ ਦੱਸ ਦਿਓ।
Seven six two zero four nine triple zero one। ਤੇ ਅਸੀਂ ਸਾਡੀ ਟਾਈਮਿੰਗ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਅਸੀਂ ਇੱਥੇ ਫੁੱਲ ਔਨ ਡਿਊਟੀ ਹੁੰਦੀ ਹੈ ਸਾਡੀ, ਫੁੱਲ ਔਨ ਅਵੇਲੇਬਲ ਹੁੰਦੇ ਹਾਂ ਅਸੀਂ ਇੱਥੇ। ਤੇ ਅਸੀਂ ਗਰੀਬਾਂ ਬੰਦਿਆਂ ਦੀ, ਜੋ ਗਰੀਬ ਇਨਸਾਨ ਹੈ, ਉਹਦੀ ਵੱਧ ਤੋਂ ਵੱਧ ਸੇਵਾ ਕਰਦੇ ਆ ਤੇ ਕੋਈ ਉਹਦੇ ਜਿਵੇਂ ਓਪੀਡੀ ਵਗੈਰਾ ਫੀਸ ਬਿਲਕੁਲ ਨਹੀਂ ਅਸੀਂ ਉਹ ਤੋਂ ਚਾਰਜ ਕਰਦੇ।